ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਕਿਹੜਾ ਜੀ ਆਪਣਾ ਭਰਾ ਯਾ ਰਾਜਵੀਰ ਸਿੰਘ ਡਿਪਟੀ ਜੀ ਜਦੋਂ ਮੈਨੂੰ ਫੋਨ ਆਇਆ ਇਹ ਮੈਨੂੰ 4:00 ਵਜੇ ਦੇ ਫੋਨ ਲੱਗ ਪੈਲੇ ਫੋਨ ਆਇਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ ਜਦੋਂ ਹੀ ਆਏ ਆ ਅਸੀਂ ਦਗਾ ਦਾ ਵੇਖਿਆ ਮੌਕਾ ਵੇਖਿਆ ਕਿ ਉਹਨਾਂ ਕੁਝ ਨਹੀਂ ਛੱਡਿਆ ਕਜੂਰੀ ਜਿਹੜੀ ਹੁੰਦੀ ਹੈ ਕਿ ਲਗਭਗ 300 350 ਕਿਲੋ ਦੇ ਲੱਗੇ ਬਣਨਦੀ ਆ ਤੇ ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਆ ਤਿੰਨ ਜਾਣੇ ਆ ਤੇ 350 ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ ਫਿਰ ਇਹ ਮੈਂ ਉਹਨਾਂ ਨਾਲ ਲੈ ਗਏ ਮੈਂ ਚੱਲ ਪੁਠਾਣੇ ਜਾ ਕੇ ਰਿਪੋਰਟ ਲਗਾਈਏ ਥਾਣੇ ਗਏ ਰਿਪੋਰਟ ਲਗਾਉਣ ਗਏ ਆ ਦੋ ਜਣੇ ਬਾਹਰ ਮੁਲਾਜ਼ਮ ਬੈਠੇ ਜੀ ਉਹਨਾਂ ਨੇ ਕਹੇ ਕਿ ਸਾਡਾ ਨਾ ਆ ਕਮਲ ਦੀ ਵਾਪਰ ਗਿਆ ਚੀਜ਼ ਆ ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ ਅੰਦਰ ਜਾ ਕੇ ਜਦੋਂ ਗਏ ਆ ਤੇ ਉਹਨੂੰ ਗੱਲ ਕੀਤੀ ਆ ਜਿਹੜਾ ਦੂਜਾ ਹੈ ਕੋਸਮੈਟਿਕ ਉਹਨਾਂ ਨੇ ਗੱਲ ਕੀਤੀ ਜਦੋਂ ਆ ਟਿਕ ਬਣੀ ਜਦੋਂ ਉਹਨਾਂ ਨੇ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਜੀ ਸੜ ਤੋਂ ਨਹੀਂ ਪ੍ਰਸ਼ਾਸਨ ਨਹੀਂ ਹੈਗਾ ਸੜ ਤੋਂ ਕੋਈ ਟੀਮ ਨਹੀਂ ਹੈਗੀ ਸਵੇਰੇ ਆ ਕੇ ਦੇ ਰਿਪੋਰਟ ਲਗਾਇਓ ਉੱਥੇ ਰੰਗ ਆਉਂਦਾ ਅੱਗੇ ਜੀ ਹਾਂਜੀ ਕਿ ਬਾਅਦ ਚੋ ਕਿ 4.5 ਦੇ ਲੱਗ ਬਨੇ ਗਏ ਆ ਤੇ ਕੋਈ ਨਹੀਂ ਆ ਜੀ ਕੋਈ ਨੇ ਬਾਦ ਨਹੀਂ ਪੁੱਛੀ ਤੇ ਜੇ ਪ੍ਰਸ਼ਾਸਨ ਬਾਦ ਨਹੀਂ ਪੁੱਛੂਗਾ ਤਾਂ ਕੀ ਕਰਨਗੇ ਐਡਾ ਤਗੜਾ ਸ਼ਹਿਰ ਆ ਤੇ ਸ਼ਹਿਰ ਦਾ ਹਾਲ ਕੋਈ ਨਹੀਂ ਆ ਇਹ ਵਾਪਰ ਦੀਆਂ ਅੱਜ ਨਹੀਂ ਪਹਿਲੀ ਵਾਰ ਨਹੀਂ ਵਾਪਰੀ ਪਹਿਲਾਂ ਹੀ ਇਹ ਘਟਨਾ ਵਾਪਰੀ ਆ ਇਦਾਂ ਘਟਨਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂ ਨਹੀਂ ਸਰਗਦੀ ਪਈ ਜੀ ਐਸਪੀ ਸਾਹਿਬ ਕਹਿੰਦੇ ਨੇ ਕਿ ਅਸੀਂ ਬਿਲਕੁਲ ਆਪਣੇ ਜਿਹੜੇ ਬੰਦੇ ਤੈਨਾਤ ਕੀਤੇ ਆ ਪੂਰੇ ਆ ਅਲਰਟ ਰਹੇ ਅਲਰਟ ਰਹੇ ਦੇਖੋ ਜੀ ਦੇਖੋ ਜੀ ਸੀਸੀਟੀਵੀ ਕੈਮਰੇ ਆਗੇ ਆ ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਹੈ ਗਈ ਇੱਕ ਘੰਟੇ ਦੇ ਉੱਤੇ ਉਹ ਕਰਦੇ ਰਹੇ ਆਪਣਾ ਪ੍ਰਬੰਧ ਸਾਰਾ ਕੀਤਾ ਨਾ ਨੇ ਇੱਕ ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਤਾਂ ਉਹ ਬੰਦੇ ਭੱਜੇ ਨਾ ਹੋਣਾ ਜੇ ਉਹਨਾਂ ਫੜਿਆ ਨਾ ਹੋਵੇ ਇਹ ਸਿਰਫ ਜੀ ਫੁਕੇ ਦਾਵੇ ਆ ਕੋਈ ਚੀਜ਼ ਨਹੀਂ ਇਹਨਾਂ ਨੇ ਕਰਦੇ ਪਏ ਜੀ ਪ੍ਰਾਈਵੇਟ ਸਕਿਉਰਿਟੀ ਰੱਖੀ ਆ 100 200 ਰੁਪਿਆ ਹਰ ਦੁਕਾਨਦਾਰ ਤੋਂ ਲੈਂਦੇ ਆ ਕਈ ਢਾਢ ਢੰਗ ਕਰਦੇ ਰਹੇ ਉਦੋਂ ਕੋਈ ਨਹੀਂ ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ 4 ਵਜੇ ਤੇ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ ਤੇ ਉਦੋਂ ਪਹਿਲਾਂ ਕਿੱਥੇ ਸੀ ਇਹ ਇਹਨਾਂ ਨੂੰ ਪੁੱਛਣਾ ਲਾ ਉਹ ਪਹਿਲਾਂ ਕਿੱਥੇ ਕਾਦੇ ਵਾਸਤੇ ਪਾਇਏ ਨੇ ਕਿ ਤੁਸੀਂ ਇਹ ਨਹੀਂ ਕਰ ਸਕਦੇ ਤੇ ਕਿਉਂ ਲੋਕਾਂ ਦੇ ਪਾਇਏ ਲੈਂਦੇ ਹੋ 100 100 ਰੁਪਿਆ ਹਾਰੇ ਹਾਰੇ ਦੁਕਾਨਦਾਰ ਤੋਂ ਲੈਂਦੇ ਆ ਤੇ ਲੈਣ ਕਹਿੰਦੇ ਮੈਨੂੰ ਇਹ ਚੀਜ਼ ਦੀ ਇਹ ਚੀਜ਼ ਸਮਝਾਉਣਗੇ ਪੈਸੇ ਕਾਦੇ ਲੈਂਦੇ ਆ ਜੇ ਸਾਡੀਆਂ ਦੁਕਾਨਾਂ ਨਹੀਂ ਸੇਵ ਸਾਨੂੰ ਕੋਈ ਇਹਨਾਂ ਦੀ ਗੱਲਬਾਤ ਨਹੀਂ ਆ ਤੇ ਕੀ ਕਾਦੇ ਪੈਸੇ ਲਈ ਜਾਂਦੇ ਆ ਮੈਂ ਤਾਂ ਨਾ ਇਹ ਪੈਸੇ ਲੈਂਦੇ ਉਹਨਾਂ ਦੇ ਸਕਿਉਰਟੀ ਵਾਲੇ ਉਹਨਾਂ ਤੋਂ ਵੀ ਸੌਂਦੇ ਥੋੜਾ ਨਹੀਂ ਦੇ ਉਹਨਾਂ ਨੂੰ ਟਾਈਮ ਮੈਨੂੰ ਤਾਂ ਪਤਾ ਵੀ ਇਹ ਕੰਮ ਹੈ ਮੰਗ ਸਰ ਉਹਨਾਂ ਨੇ ਇਹ ਹੀ ਕਰਦੇ ਆ ਕਿ ਜਨਾਕੀ ਸਾਡਾ ਜੋ ਨੁਕਸਾਨ ਹੋਇਆ ਸਾਡਾ ਨੁਕਸਾਨ ਜਿਹੜਾ ਕਿ ਉੱਪਰ ਆ ਜਾਵੇ ਤੇ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ ਚੱਲ ਗਈ ਗੱਲ ਵੀਰ ਜੀ ਚੋਰੀ ਆ ਸਾਡਾ ਦੁਕਾਨ ਦਾ ਕੰਮ ਹੈ ਸੁਨਿਆਰੇ ਦਾ ਇੱਕ ਮਿੰਟ ਸੁਨਿਆਰੇ ਦਾ ਕੰਮ ਹੈ ਜੀ 4 ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ ਜਦੋਂ ਮੈਂ ਆਗੇ ਵੇਖਿਆ ਮੇਰੀ ਤਜੋਰੀ ਲੈ ਕੇ ਕੱਢ ਕੇ ਜਿੰਨਾ ਸਮਾਨ ਹੀ ਸਾਰਾ ਲੈ ਗਿਆ ਪੈਸੇ ਹੀ ਜਿੰਨੇ ਪਾਏ ਉਹ ਵੀ ਲੈ ਗਿਆ ਕੱਖ ਨਹੀਂ ਛੱਡਿਆ ਸਾਰਾ ਉਹ ਜਾ ਮਾਰ ਕੇ ਸੀਸੀਟੀਵੀ ਦੇ ਵਿੱਚ ਉਤਰ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਕੀ ਪੁਰਾਣੀ ਚਾਂਦੀ ਦਾ ਪੰਡ ਪਜੀ ਉਹ ਵੀ ਇਤਰਾ ਬੰਨ ਕੇ ਤੇ ਉਹ ਵੀ ਨਾਲ ਲੈ ਗਿਆ ਕੱਖ ਨਹੀਂ ਛੱਡਿਆ ਮੇਰੀ ਦੁਕਾਨ ਚ ਸਾਰਾ ਕੁਝ ਲੈ ਗਿਆ ਤੋੜ ਭੰਨ ਵਕਰੀ ਕਰਕੇ ਸਾਰੀ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ 8 ਲੱਖ ਰੁਪਈਆ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਿਆ 50000 ਰੁਪਈਆ ਦੀ ਮੇਰੀ ਨਕਦੀ ਲੈ ਗਿਆ ਤੇ ਬਾਕੀ ਜਿਹੜਾ ਦੁਕਾਨ ਦਾ 50000 ਰੁਪਈਆ ਦੀ ਤਾਂ ਮੇਰੀ ਤਜੋਰੀ ਤਜੋਰੀ ਜਿਹੜੀ ਲੈ ਗਿਆ 9 ਲੱਖ ਰੁਪਈਆ ਦਾ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਕੀ ਕਰ ਗਿਆ ਕੀ ਮੰਗ ਕਰਦੇ ਨੇ ਮੰਗ ਵੀਰ ਜੀ ਕੀ ਕਰਨੀ ਆ ਮੰਗਦਾ ਇਹੋ ਹੀ ਆ ਵੀ ਗਾਹ ਜਿਹੜੇ ਵਿੱਚ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ ਸਾਨੂੰ ਤਾਂ 1 ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ ਸਾਨੂੰ ਤਾਂ ਕੱਖੋਂ ਹਲੇ ਕਰਗੇ ਜਿਹੜਾ ਕਰਨਾ ਸੀ ਪਰ ਗਾਂ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਵਾਜਤ ਕਰਨ ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ ਮੈਂ 4 ਵਜੇ ਦਾ ਤੜਕੇ ਦਾ ਠੱਕੇ ਖਾਣ ਲਿਆ ਜੀ ਕੋਈ ਨਹੀਂ ਇੱਥੇ ਆਇਆ ਪੁਲਿਸ ਨੂੰ ਲੋਕ ਇਹ ਆਜਦਾ ਕਿ ਅਸੀਂ ਪੈਟਰੋਲਿੰਗ ਕਰਦੇ ਆਂ ਬਾਜ਼ਾਰ ਦੇ ਵਿੱਚ ਫਿਰਦੇ ਰਹਿੰਦੇ ਆਂ ਉਹ ਤਾਂ ਕੀ ਜਾਂਦੇ ਆ ਆ ਵੇਖ ਲਓ ਜੀ ਪੈਟਰੋਲਿੰਗ ਹੁੰਦੀ ਤੇ ਆ ਐਡਾ ਵੱਡਾ ਕਾਂਡ ਹੀ ਹੋ ਜਾਂਦਾ ਆ ਵੇਖੋ ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ ਡੇਢ ਘੰਟਾ ਚੋਰੀ ਕਰਦੇ ਰਹੇ ਆਓ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ ਦੇਖੋ ਜੀ ਇਹ ਆਪਾਂ ਸਾਡਾ ਭਰਾ ਹੈ ਰਾਜਵੀਰ ਡਿਪਟੀ ਇਹਦੀ ਜੁਐਲਰ ਦੀ ਦੁਕਾਨ ਹੈ ਜੀ ਬਹੁਤ ਵੱਡ ਦੀ ਪਾਕੀ ਘਟਨਾ ਹੋਈ ਹੈ ਜੀ ਇਹਦੀ ਚੋਰੀ ਸਵੇਰੇ 3:00 3:30 ਵਜੇ ਹੋਈ ਹੈ ਜੀ ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪੈਂਦਾ ਨਦੀਕ ਜੀ ਕੋਈ ਨਦੀ ਹੱਲ ਚੱਲਦੀ ਹੈਗੀ ਬਾਠਾੜੇ ਬੂਹੇ ਕਾਰੀ ਗੱਡੀ ਲੱਗੀ ਹੈ ਜੀ ਕਿੰਨਾ ਪਟ੍ਰੋਲੀ ਮੈਂ ਗਿਆ ਇੱਕ ਢੇੜਾ ਲਾਈਏ ਤੇ ਆਪਣੀ ਦੂਜੀ ਆਪਣੇ ਲਾਗੇ ਪੈਂਦੇ ਹੈ ਜੀ ਥਾੜਾ ਕੋਈ ਹਲ ਚੱਲ ਨਹੀਂ ਨੇ ਦਿਖਾਈ ਦਿੱਤੀ ਜੀ ਕੋਈ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਦੇ ਵੇਖੋ ਜੀ ਹੈਗਾ ਹੀ ਨਹੀਂ ਲਾਗੇ ਨਦੀਕ ਤਖਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਆ ਜੇ ਵੇਖੋ ਜੀ ਹੁਣ ਜੇ ਚਾਹੋ ਨਾ ਦਿਲੋਂ ਚਾਹੋ ਤੇ ਇਹ ਵਿਚਰਦੀ ਆਪਸੇ ਇਹਦਾ ਕਰ ਸਕਦੇ ਆ ਸੀਸੀਟੀਵੀ ਕੈਮਰੇ ਸਾਰੇ ਸ਼ਹਿਰ ਚ ਲੱਗੇ ਆ ਜੀ ਉਹ ਕੰਘਾਲੇ ਜਾਂ ਤੇ ਚੋਰ ਆਪਾਂ ਫੜ ਸਕਦੇ ਆ ਜੀ ਇਹ ਪੁਲਿਸ ਪ੍ਰਸ਼ਾਸਨ ਨੂੰ ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਤ ਦਿਨ ਬਹੁਤ ਡਿੱਪੀ ਵੀਰ ਦਾ ਜਿਹੜੀ ਕੋਈ ਆ ਤਿੰਨ ਕਾਹ ਕੁਛ ਜਿਹੜੇ ਲੁੱਟ ਦੀ ਵਾਰ ਦਾ ਤੁ ਨੂੰ ਅਨਜਾਮ ਦੇ ਕੇ ਗਏ ਆ ਕੀ ਮਾਮਲਾ ਸਰ ਤੇ ਕੋਈ ਦਰਖਾਸਤ ਵਗੈਰਾ ਆਈ ਉਹ ਇਸ ਪੰਚ ਉਹ ਨੂੰ ਕਿਹਾਂ ਅੰਤ ਲੈ ਅੰਦਾ ਜੀ ਇਹਨਾਂ ਨੇ ਕਿ ਅਮਰਸਰੂ ਪੂਲੇ ਗੇਟ ਦੇ ਲੱਗੇ ਇਹਨਾਂ ਦੀ ਦੁਕਾਨ ਆ ਜਿਊਲਰੀ ਦੀ ਉਹਦੇ ਤੇ ਰਾਤ 2:3 ਤੋਂ 3 ਦੇ ਦਰਮਿਆਨ ਕੁਚੋਰੀ ਹੋਈ ਦਰਖਾਸਤ ਦੇ ਰਿਹਾ ਹੁਣ ਜਦੋਂ ਦਰਖਾਸਤ ਦੇ ਦਿੱਤੀ ਮੌਕਾ ਵੇਖਣਾ ਜੀ ਇਹਨਾਂ ਦਾ ਤੇ ਜੋ ਆਪ ਇਹ ਲੌਂਚ ਕਰਕੇ ਅਗਲੀ ਪ੍ਰोसीडिंग ਸ਼ੁਰੂ ਕਰਦੇ ਹਾਂ ਸਰ ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਦੇਖੀਆਂ ਤੁਸੀਂ ਆ ਉਹ ਬਿਲਕੁਲ ਉਹਨਾਂ ਨੂੰ ਫਲੈਸ਼ ਕਰ ਲੈਣ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਇਹ ਜਿੱਦਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਬਰਸਰ ਸਾਈਡ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਕਿੰਗਾਂ ਲ ਕਿੱਥੇ ਤੱਕ ਜਾਂਦੀ ਸਰ ਦੁਕਾਨਦਾਰ ਕਹ ਰਿਹਾ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ ਤਾਂ ਕਰਕੇ ਜਿਹੜੀ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪਟਵਾਰੀ ਹੈ ਨਹੀਂ ਕਿਉਂਕਿ ਆ ਦੁਜੀ ਗੁਨੇ ਸਾਡੇ ਲੱਖੇ ਚਲਦੀ ਹੈ ਜੀ ਅ ਜਿਹੜੀ ਦੂਜੀ ਵਿਚਾਰ ਲੈ ਸੀਗਾ ਅੱਜ ਕੱਲ੍ਹ ਦੇ ਭੌਤ ਦੇ ਹਿਸਾਬ ਨਾਲ ਸਾਡੇ ਲੱਖੇ ਵਗੈਰਾ ਸਰਸ ਹੋ। ਰਾਤ ਦੀ ਪਟੌੜੀ ਵਾਕਿਆ ਜੀ ਨਹੀਂ ਸਕਦੇ। ਸਰ ਕੀ ਕਾਰਵਾਈ ਸਰ ਕੀਤੀ ਜਿਆ ਰੋ ਮਾਮਲਾ ਅਦਰਜ ਕਰ ਰਹੇ ਜਿੰਨਾ ਦੀ ਅਫੇਰ ਲੌਂਚ ਕਰਨ ਤੋਂ ਬਾਅਦ ਆਖੀ ਵੀ ਸੀਸੀਟੀਵੀ ਕੰਗਾਲਾ ਕੇ ਨੇ ਸਾਰੇ ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਕੰਗਾਲਾ ਕੇ ਉਸ ਹਿਸਾਬ ਨਾਲ ਅਗੇ ਮੂਵ ਕਰਾ। ਸਰ ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੀ ਦੀ ਦੁਕਾਨ ਦਾ ਹੋਇਆ। ਫੇਰ ਨਾਲ ਦਰਖਾਸਤ ਨੂੰ ਲਿਖ ਰਹੇ ਜੀ ਸਾਡੀ ਅ 60000 ਕਹਿੰਦੇ ਵਧਦੀ ਹੈ